ਭਾਜਪਾ ਦੀ ਗੁੰਡੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਸਰਕਾਰ ਮੁਰਦਾਬਾਦ। ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀ ਕਾਤਲ ਸਰਕਾਰ ਦਾ ਰਵੇ ਕੱਖ ਨਾ। 550 ਪਿਛਲੇ ਅੰਦੋਲਨ 'ਚ 400 ਤੋਂ ਹੁਣ ਵੱਧ ਜ਼ਖਮੀਆਂ ਨੂੰ ਕਰਨ ਵਾਲੀ ਮੋਦੀ ਸਰਕਾਰ ਦਾ ਰਵੇ ਕੱਖ ਨਾ।
ਗੱਲ ਦਾ ਘਿਰਾਓ ਕਰ ਰਹੇ ਜੀ?
ਵੇਖੋ ਜੀ, ਮੈਂ ਸਤਨਾਮ ਸਿੰਘ ਮਾਣੋਚਾਹਲ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪੰਜਾਬ ਦਾ ਆਗੂ। ਅੱਜ ਜਿਹੜਾ ਵਾ ਸਾਡਾ ਪਿੰਡ ਮਾਣੋਚਾਹਲ ਦੇ ਵਿੱਚ ਮਨਜੀਤ ਸਿੰਘ ਮੰਨਾ ਜਿਹੜਾ ਵਾ ਆਪਣੀ ਚੋਣ ਪ੍ਰਕਿਰਿਆ ਨੂੰ ਰੱਖ ਕੇ ਤੇ ਵੋਟਾਂ ਜਿਹੜੀਆਂ ਆਂਦਾ ਫਿਰਦਾ ਵਾ, ਉਹ ਸਾਡੇ ਪਿੰਡ ਦੇ ਵਿੱਚ ਆਇਆ ਤੇ ਸਾਡਾ ਜਥੇਬੰਦੀਆਂ ਦਾ ਫੈਸਲਾ ਹੋ ਗਿਆ। ਜੋ ਸਾਂਝੇ ਫੋਰਮ ਸਾਡੇ ਬਾਰਡਰਾਂ ਦੇ ਉੱਤੇ ਲੜਾਈ ਲੜ ਰਿਹਾ ਦੋ ਫੋਰਮ ਆ, ਉਹਨਾਂ ਦਾ ਫੈਸਲਾ ਵਾ ਵੀ ਜਦੋਂ ਵੀ ਭਾਜਪਾ ਸਾਡੇ ਪਿੰਡਾਂ 'ਚ ਆਉਂਦੀ ਆ ਤੇ ਇਹਨਾਂ ਨੂੰ ਸਵਾਲ ਕਰਨੇ ਆ, ਸਾਡੇ ਸਵਾਲਾਂ ਦੇ ਜਵਾਬ ਦੇਣ। ਅੱਜ ਅਸੀਂ ਜਿਹੜਾ ਇੱਥੇ ਆਏ ਆ, ਅਸੀਂ ਉਹਨਾਂ ਨੂੰ ਇਹ ਕਹਿੰਦੇ ਵੀ ਸਾਡੇ ਸਵਾਲਾਂ ਦੇ ਜਵਾਬ ਦਿਓ, ਅਸੀਂ ਆਪਣੇ ਜਵਾਬ ਮੰਗਣ ਵਾਸਤੇ ਆਏ ਆ। ਹੁਣ ਇਹਨਾਂ ਨੂੰ ਪੁੱਛੋ ਵੀ ਇਹ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਆ ਕਿ ਨਹੀਂ ਦਿੰਦੇ। ਇਸ ਕਰਕੇ ਅਸੀਂ ਆਪਣੇ ਸਵਾਲ ਕਰਨ ਆਏ ਆ, ਜਿਹੜੇ ਸਾਡੇ ਸਵਾਲ ਆ ਉਹਨਾਂ ਸਵਾਲਾਂ ਦੇ ਜਵਾਬ ਦੇਣ। ਇਸ ਕਰਕੇ ਜਿਹੜਾ ਅਸੀਂ ਇੱਥੇ ਇਕੱਠੇ ਹੋਏ ਆ।
ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਪੁਲਿਸ ਵੱਲੋਂ ਵੀ ਕੀਤੇ ਗਏ?
ਇੱਥੇ ਸਾਡਾ ਮਜ਼ਦੂਰ ਆ, ਸਾਡਾ ਆਪਣਾ ਵੀਰ ਆ, ਨੱਥਾ ਸਿੰਘ ਆ। ਹਾਂ। ਉਹ ਜਿਹੜਾ ਵਾ ਲਗਾਤਾਰ ਪਾਰਟੀਆਂ ਬਦਲਦਾ ਰਹਿੰਦਾ ਵਾ। ਸਵੇਰੇ ਪਾਰਟੀ ਕੋਈ ਹੋਰ ਹੁੰਦੀ ਆ, ਸ਼ਾਮਾਂ ਨੂੰ ਕੋਈ ਹੋਰ ਹੁੰਦੀ ਆ। ਲਗਾਤਾਰ ਇਹੋ ਜਿਹੇ ਕੰਮ ਕਰਦਾ ਰਹਿੰਦਾ। ਵੋਟ ਉਹਦੇ ਮਗਰ ਇੱਕ ਵੀ ਨਹੀਂ ਹੈਗੀ ਪਿੰਡ ਦੇ ਵਿੱਚੋਂ, ਆਪਦੇ ਘਰ ਦੀਆਂ ਵੋਟਾਂ ਵੀ ਨਹੀਂ ਹੈਗੀਆਂ। ਇਹ ਹਾਲਾਤ ਆ। ਪਰ ਫਿਰ ਵੀ ਚਲੋ ਸਾਨੂੰ ਕੀ, ਜਿੱਥੇ ਮਰਜ਼ੀ ਕੋਈ ਜਾਵੇ, ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਵੋਟ ਜਿੱਥੇ ਮਰਜ਼ੀ ਆਵੇ ਅਗਲਾ ਪਾਵੇ, ਅਧਿਕਾਰ ਆ ਅਗਲੇ ਨੂੰ। ਪਰ ਜਿਹੜਾ ਸਾਡਾ ਵਿਰੋਧ ਆ, ਭਾਜਪਾ ਦੇ ਕੈਂਡੀਡੇਟਾਂ ਦੇ ਲਗਾਤਾਰ ਸਾਡਾ ਵਿਰੋਧ ਚੱਲ ਰਿਹਾ, ਕਿਉਂਕਿ ਸਾਡੇ ਸਵਾਲ ਆ ਵੀ ਅਸੀਂ ਭਾਰਤ ਦੇ ਵਸਿੰਦੇ ਆ, ਅਸੀਂ 13 ਮਹੀਨੇ ਦਿੱਲੀ ਮੋਰਚਾ ਲਾਇਆ, ਉੱਥੇ ਅਸੀਂ ਮੋਦੀ ਨੂੰ ਆਪਦੀਆਂ ਮੰਗਾਂ ਜਿਹੜੀਆਂ ਮਨਾ ਕੇ ਆਏ, ਕਾਲੇ ਕਾਨੂੰਨ ਜਿਹੜੇ ਵਾਪਸ ਕਰਾ ਕੇ ਆਏ। ਪਰ ਮੋਦੀ ਦੀ ਸਰਕਾਰ ਨੇ ਆ 3 ਸਾਲ ਬੀਤ ਗਏ ਆ, ਉਹਨੇ ਜਿਹੜੇ ਉਹ ਕਾਨੂੰਨ ਉਸ ਤਰ੍ਹਾਂ ਹੀ ਠੰਡੇ ਬਿਸਤੇ ਦੇ ਵਿੱਚ ਰੱਖੇ ਆ, ਉਹ ਵਾਪਸ ਨਹੀਂ ਗੇ ਕੀਤੇ। ਦੁਬਾਰਾ ਟੇਢੇ ਢੰਗ ਦੇ ਨਾਲ ਜਿਹੜਾ ਉਹ ਲੈ ਕੇ ਆ ਰਿਹਾ, ਦੁਬਾਰਾ ਫੇਰ ਅੰਦੋਲਨ ਸ਼ੁਰੂ ਹੋਇਆ ਵਾ। ਅਸੀਂ ਅੰਦੋਲਨ ਲੜਨ ਜਾ ਰਹੇ ਆ। ਹਰ ਇੱਕ ਨੂੰ ਅਧਿਕਾਰ ਆ ਆਪਦੀ ਗੱਲ ਰੱਖਣ ਦਾ, ਹਰ ਇੱਕ ਨੂੰ ਅਧਿਕਾਰ ਆ, ਕਿਉਂਕਿ ਲੋਕਤੰਤਰ ਆ ਇੱਥੇ। ਦਿੱਲੀ ਸਾਡੀ ਰਾਜਧਾਨੀ ਆ, ਕੇਂਦਰੀ ਪੂਲ ਦੇ ਵਿੱਚ ਅਸੀਂ 60% ਅਨਾਜ ਪਾ ਰਹੇ ਆ, 80% ਰੁਜ਼ਗਾਰ ਚੱਲ ਰਿਹਾ ਅਨਾਜ ਦੇ ਵਿੱਚੋਂ, ਕਿਉਂਕਿ ਰੋਟੀ ਖਾਧੇ ਤੋਂ ਬਗੈਰਾ ਕਿਸੇ ਨੇ ਨਹੀਂ ਸੌਣਾ, ਦੂਜਾ ਚੌਲ ਖਾਧੇ ਤੋਂ ਬਗੈਰਾ ਕਿਸੇ ਦਾ ਗੁਜ਼ਾਰਾ ਨਹੀਂ ਹੋਣਾ। ਉਹ ਸਾਰਾ ਕੋਈ ਕਿਸਾਨ ਤੇ ਮਜ਼ਦੂਰ ਅੰਨ ਪੈਦਾ ਕਰ ਰਿਹਾ, ਉਹ ਅੰਨ ਜਿਹੜਾ ਇਹ ਕੇਂਦਰੀ ਪੂਲ ਦੇ ਵਿੱਚ ਪਾ ਰਹੇ ਆ। ਉੱਥੇ ਅਸੀਂ ਆਪਣੀ ਗੱਲ ਰੱਖਣ ਜਾ ਰਹੇ ਹਾਂ ਸ਼ਾਂਤੀਪੂਰਵਕ। ਸਾਡੇ ਪੰਜਾਬ ਦੇ ਵਿੱਚ ਆਣ ਕੇ ਹਰਿਆਣੇ ਦੀ ਸਰਕਾਰ ਨੂੰ ਸਹਿ ਕੇ ਮੋਦੀ ਦੇ ਕਹਿਣ ਦੇ ਉੱਤੇ ਬਾਰਡਰ ਬਣਾ ਦਿੱਤਾ, ਬੜੀਆਂ ਬੜੀਆਂ ਕੰਧਾਂ ਕਰ ਦਿੱਤੀਆਂ ਵਾ, ਕਿਉਂਕਿ ਕਿੱਲ ਗੱਡ ਘੱਤੇ ਆ, ਅੱਥਰੂ ਗੈਸ ਛੱਡੇ ਆ, ਵਿਸਫੋਟਕ ਜਿਹੜੇ ਬੰਬ ਆ ਉਹ ਛੱਡੇ ਆ ਲਿਆਣ ਕੇ ਡਰੋਨਾਂ ਦੇ ਨਾਲ, ਤੇ ਐਰਕੀ ਦੀ ਪੱਕੀ ਗੋਲੀ ਦੀ ਵਰਤੋਂ ਕੀਤੀ ਆ, ਜਿਹਦੇ ਨਾਲ ਸਾਡਾ ਸ਼ੁਭਕਰਨ ਸ਼ਹੀਦ ਹੋਇਆ 21 ਤਰੀਕ ਨੂੰ। ਨਾਲ ਸਾਡੇ ਅਨੇਕਾਂ ਕਿਸਾਨ ਜਿਹੜੇ ਆ ਉਹ ਜਿਹੜੇ ਆ ਜ਼ਖਮੀ ਕੀਤੇ ਆ, 400 ਤੋਂ ਵੱਧ ਸਾਡੇ ਕਿਸਾਨ ਮਜ਼ਦੂਰ ਜ਼ਖਮੀ ਹੋ ਗਏ ਆ। ਤੇ ਇਹ ਜਿਹੜਾ ਵਾ 550 ਸਾਡਾ ਪਿੱਛੇ ਸ਼ਹੀਦ ਸੀ, 22 ਜਣੇ ਸਾਡੇ ਐਰਕੀ ਸ਼ਹੀਦ ਹੋ ਗਏ ਆ, ਬੀਬੀ ਬਲਵਿੰਦਰ ਕੌਰ ਪਾ ਕੇ ਮੋਰਚੇ ਦੇ ਵਿੱਚ।
ਇਸ ਕਰਕੇ ਸਾਡੇ ਸਵਾਲ ਹੈ ਵੀ ਅਸੀਂ MSP ਦਾ ਗਰੰਟੀ ਕਾਨੂੰਨ ਮੰਗਦੇ ਆ, ਸਾਨੂੰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦਿੱਤੀ ਜਾਵੇ, ਮਜ਼ਦੂਰ ਨੂੰ 200 ਦਿਨ ਦਿਹਾੜੀ ਦਿੱਤੀ ਹੈ, 700 ਰੁਪਈਆ, 700 ਰੁਪਈਆ ਜਿਹੜਾ ਵਾ ਉਹਨਾਂ ਨੂੰ ਦਿਹਾੜੀ ਦਿੱਤੀ ਜਾਵੇ। ਇਹ ਆ ਸਾਰਾ ਕੁਝ।
ਠੀਕ।
ਅਸੀਂ ਬਸ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਜਿਹੜੇ ਅਸੀਂ ਆਪਾਂ ਸਾਰੇ ਪਰਿਵਾਰ ਇਕੱਠੇ ਹੋਏ ਆ, ਅਸੀਂ ਬਸ ਇਹੀ ਚਾਹੁੰਦੇ ਆ ਕਿ ਜਿਹੜੇ ਤੁਸੀਂ ਦੂਜਾ ਇੱਥੇ ਆਏ ਅੱਜ, ਜਿਹੜੇ ਭਾਜਪਾ ਦੇ ਆਗੂ ਆਏ ਨੇ, ਤੇ ਉਹਨਾਂ ਤੋਂ ਇਹੋ ਸਵਾਲ ਜਵਾਬ ਵੀ ਮੰਗ ਚਾਹੁੰਦੇ ਆ ਕਿ ਮਤਲਬ ਕਿ ਇਹ ਜੋ ਵੀ ਸਰਕਾਰਾਂ ਕੋਲੋਂ ਅਸੀਂ ਮੰਗ ਕਰ ਰਹੇ ਆ, ਜੇ ਦਿੱਲੀ ਦੇ ਵਿੱਚ ਵੀ ਜਿਹੜਾ ਮੋਰਚੇ ਚੱਲ ਰਹੇ ਨੇ, ਤੇ ਉਹ ਜਿਹੜੀ ਅਸੀਂ ਮੰਗ ਕਰ ਰਹੇ ਆ, ਉਹ ਕਿ ਸਾਡੀਆਂ ਮੰਗਾਂ ਇਹਨਾਂ ਨੂੰ ਪੂਰੀਆਂ ਕਰਨੀਆਂ ਕੀਤੀਆਂ ਨੇ ਅੱਜ ਤੱਕ ਜਾਂ ਕਰ ਰਹੇ ਨੇ ਜਾਂ ਕਰਨਗੇ? ਤੇ ਇਹ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਸਾਡਿਆਂ ਦੇ ਵਿੱਚ ਆ ਕੇ ਸਾਨੂੰ ਮਤਲਬ ਕਿ ਇਸ ਆ ਸਾਡੀ ਆਪਣਾ ਪਿੰਡ ਹੈ, ਇਹਦੇ ਵਿੱਚ ਪਿੰਡ ਦੇ ਵਿੱਚ ਆ ਕੇ ਮਤਲਬ ਕਿ ਇਸ ਤਰ੍ਹਾਂ ਆਉਣਾ ਜਾਂ ਕਿ ਕਿਸ ਤਰੀਕੇ ਦੇ ਨਾਲ ਇਹ ਆ ਸਾਨੂੰ ਆਪਣੇ ਸਵਾਲਾਂ ਦੇ ਸਾਡੇ ਜਿਹੜੇ ਜਵਾਬ ਅਸੀਂ ਚਾਹੁੰਦੇ ਹਾਂ, ਉਹ ਸਾਨੂੰ ਸਵਾਲ ਦਾ ਜਵਾਬ ਦਿੱਤੇ ਜਾਣ।
ਤਰੀਕੇ ਦੀ ਕੰਪੇਨਿੰਗ ਜਿਹੜੀ ਕੀਤੀ ਜਾ ਰਹੀ ਆ ਪਿੰਡਾਂ ਦੇ ਵਿੱਚ ਜਾ ਕੇ?
ਦੇਖੋ ਜੀ, ਮੈਂ ਇਸ ਗੱਲ ਦਾ ਜਵਾਬ ਇੱਕ ਹੀ ਗੱਲ ਨਾਲ ਦੇ ਰਿਹਾ ਹਾਂ ਕਿ ਇਸ ਵੇਲੇ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਆ, ਸੰਗਤ ਦਾ ਇੰਨਾ ਸਾਨੂੰ ਉਤਸ਼ਾਹ ਆ ਸੰਗਤ ਦੇ ਵਿੱਚ, ਸਾਡੇ ਕੋਲ ਪੂਰੇ ਪ੍ਰੋਗਰਾਮਾਂ ਦੇ ਵਿੱਚ ਕਈ ਵਾਰੀ ਪਹੁੰਚਿਆ ਵੀ ਨਹੀਂ ਜਾ ਰਿਹਾ। ਕਈ ਕਈ ਪਿੰਡਾਂ ਦੇ ਪ੍ਰੋਗਰਾਮ ਅਜੇ ਸਾਡੇ ਕੋਲ ਬਕਾਇਆ। ਬਹੁਤ ਜ਼ਿਆਦਾ ਉਤਸ਼ਾਹ ਆ ਜੀ, ਧੰਨ ਧੰਨ ਆ, ਬਹੁਤ ਕਿਰਪਾ ਹੈ ਸੰਗਤ ਦੀ।
ਤੇ ਕਿਸ ਤਰੀਕੇ ਨਾਲ ਜਿਵੇਂ ਮਾਹੌਲ ਜਿਵੇਂ ਬਾਹਰ ਇੱਕ ਲਗਾਤਾਰ ਜਿਹੜੇ ਕਿਸਾਨਾਂ ਵੱਲੋਂ ਜਿਵੇਂ ਇਸ ਤਰ੍ਹਾਂ ਵਿਰੋਧ ਕੀਤਾ ਜਾਂਦਾ ਜਾਂ ਗੱਲਬਾਤ ਦਾ ਕਿਹਾ ਜਾਂਦਾ, ਗੱਲਬਾਤ ਕਿੱਥੇ ਤੱਕ ਪਹੁੰਚਦੀ ਹੈ ਜੀ?
ਦੇਖੋ ਜੀ, ਗੱਲਬਾਤ ਭਾਰਤੀ ਜਨਤਾ ਪਾਰਟੀ ਨੇ ਕਦੀ ਨਾ ਨਹੀਂ ਕੀਤੀ। ਭਾਰਤੀ ਜਨਤਾ ਪਾਰਟੀ ਨੇ ਜਦੋਂ ਧਰਨਾ ਲੱਗਾ, ਕਈ ਕੈਬਨਿਟ ਮਿਨਿਸਟਰਸ ਦੀ ਰਿਸਪੌਂਸਿਬਿਲਟੀ ਲਾਈ ਕਿ ਤੁਸੀਂ ਉੱਥੇ ਜਾ ਕੇ ਗੱਲ ਕਰੋ। ਪਰ ਜੇ ਆਪਾਂ ਇਹ ਗੱਲ ਘਰੋਂ ਮੰਨ ਕੇ ਜਾਈਏ ਨਾ ਵੀ ਮੈਂ ਮੰਨਣਾ ਨਹੀਂ, ਫਿਰ ਮੈਨੂੰ ਮਨਾ ਵੀ ਕੋਈ ਨਹੀਂ ਸਕਦਾ। ਮੈਂ ਜਦੋਂ ਸਾਰੀਆਂ ਮੰਗਾਂ ਉਹ ਮੰਨਦੇ ਪਏ ਆ, ਫਿਰ ਆਪਾਂ ਇਹੋ ਜਿਹੀਆਂ ਮੰਗਾਂ ਅੱਗੇ ਰੱਖਾਂਗੇ ਜਿਹੜੀਆਂ ਬਹੁਤ ਇੰਪੋਸੀਬਲ ਹੋਣਗੀਆਂ। ਉਹ ਵੀ ਸਰਕਾਰ ਕਹਿੰਦੀ ਹੈ ਜੀ ਮੈਂ ਡਿਸਕਸ ਕਰਨ ਨੂੰ ਤਿਆਰ ਹਾਂ ਤੁਹਾਡੇ ਨਾਲ। ਇਹ ਸਾਰਾ ਕੁਝ ਹੱਲ ਹੋ ਸਕਦਾ ਹੈ ਜੀ। ਇਹ ਵਿਰੋਧ ਜਿਹੜਾ ਹੈ ਜੀ, ਦਿਨਾਂ ਦੇ ਵਿੱਚ ਪਾਰਟੀ ਖਤਮ ਕਰ ਸਕਦੀ ਹੈ। ਆਪਾਂ ਨੂੰ ਬਸ ਲੋੜ ਹੈ ਅੱਜ ਸਾਰੇ ਭਾਈਚਾਰਿਆਂ ਨੂੰ ਕਿ ਤਗੜੇ ਹੋ ਕੇ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਲੈ ਕੇ ਆਈਏ।
ਤੇ ਅੱਜ ਵੀ ਆ ਗੱਲਬਾਤ ਹੀ ਕਰਨਾ ਇਹ ਬਾਹਰ ਜਾਂ ਹੋਈ ਗੱਲਬਾਤ ਤੁਹਾਡੇ ਨਾਲ ਇਹਨਾਂ ਦੀ?
ਦੇਖੋ ਜੀ, ਬਾਹਰ ਬੈਠੇ ਆ ਜੀ, ਸਾਨੂੰ ਸਿਕਿਉਰਿਟੀ ਇੱਧਰ ਦੀ ਲੈ ਕੇ ਆਈ ਸੀ, ਆਪਣੇ ਭਾਈਚਾਰੇ ਦੇ ਲੋਕਾਂ ਨਾਲ ਗੱਲ ਕਰਨ ਆਏ ਆ। ਸਾਨੂੰ ਕਿਸੇ ਨਾਲ ਗੱਲਬਾਤ ਕੋਈ ਇਤਰਾਜ਼ ਨਹੀਂ ਹੈਗਾ। ਸਾਡੇ ਆਪਣੇ ਪ੍ਰੋਗਰਾਮ ਆ, ਅਸੀਂ ਉਹਦੇ ਹਿਸਾਬ ਨਾਲ ਮੂਵ ਕਰਨਾ ਹੁੰਦਾ।
ਠੀਕ। ਜਿਹੜਾ ਲੋਕਾਂ 'ਚ ਮਿਲ ਰਿਹਾ ਔਰ ਕਿਸ ਤਰੀਕੇ ਦਾ ਮੰਨਾ ਨੂੰ ਲੈ ਕੇ ਪ੍ਰਚਾਰ ਚੱਲ ਰਿਹਾ ਪਿੰਡਾਂ 'ਚ?
ਅੱਜ 70 ਸਾਲ ਦੇ ਵਿੱਚ ਪਹਿਲੀ ਵਾਰੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਕੇਡਰ ਨੂੰ ਮਜ਼ਬੂਤ ਕਰਨ ਵਾਸਤੇ ਪਿੰਡ-ਪਿੰਡ ਜਾ ਕੇ ਲੋਕਾਂ ਦੇ ਵਿੱਚ ਪ੍ਰਚਾਰ ਸ਼੍ਰੀ ਨਰਿੰਦਰ ਭਾਈ ਮੋਦੀ ਦੀਆਂ ਨੀਤੀਆਂ ਨੂੰ ਲੈ ਕੇ ਕਰ ਰਹੀ ਆ। ਲੋਕ ਭਲੀ ਭਾਂਤ ਸਭ ਜਾਣੇ ਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਗੱਲ 1 ਮਿੰਟ ਦੇ ਵਿੱਚ ਪੂਰੀ ਦੁਨੀਆ 'ਚ ਪਹੁੰਚ ਜਾਂਦੀ ਆ। ਲੋਕਾਂ ਨੂੰ ਪਤਾ ਵਾ ਕਿ ਜੋ ਵੀ ਸੁੱਖ ਸਹੂਲਤਾਂ ਜਿਹੜੀਆਂ ਲੋਕਾਂ ਦੇ ਹਿੱਤਾਂ ਦੇ ਵਿੱਚ ਆ ਰਹੀਆਂ ਨੇ, ਉਸ ਸ਼੍ਰੀ ਨਰਿੰਦਰ ਮੋਦੀ ਜੀ ਪਿਛਲੇ 10 ਸਾਲ ਤੋਂ, 2014 ਤੋਂ ਲੈ ਕੇ ਹੁਣ ਤੱਕ ਜਿਹੜੀ ਉਹਨਾਂ ਦੀ 10 ਸਾਲ ਦੀ ਕਾਮਯਾਬੀ ਵਾਲੀ ਸਰਕਾਰ ਆ, ਉਹਦੇ ਵਿੱਚ ਮਿਲੀਆਂ ਨੇ ਔਰ ਲੋਕ ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ, ਖੁਸ਼ ਹੋ ਕੇ ਜਿਹੜੇ ਆਪ ਮੁਹਾਰੇ ਬੀਜੇਪੀ ਨਾਲ ਜੁੜ ਰਹੇ ਨੇ ਔਰ ਸਰਦਾਰ ਮਨਜੀਤ ਸਿੰਘ ਮੰਨਾ ਨੂੰ ਵੱਡੀ ਲੀਡ ਨਾਲ ਜਿਤਾਉਣ ਦਾ ਜਿਹੜਾ ਮਨ ਬਣਾ ਕੇ ਬੈਠੇ ਨੇ।
ਜੀ, ਜਿਹੜਾ ਕਿਸਾਨਾਂ ਵੱਲੋਂ ਅੱਜ ਜਿਵੇਂ ਬਾਹਰ ਮੁਲਾਕਾਤ ਹੋਈ ਜਾਂ ਗੱਲਬਾਤ ਹੋਈ ਇਹਨਾਂ ਦੀ ਆਪਸੀ?
ਮੈਂ ਆਪਣੇ ਮੀਡੀਆ ਸਾਥੀਆਂ ਰਾਹੀਂ ਇਹਨਾਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਆਪਾਂ ਇਸ ਗੱਲ ਤੇ ਅੜੀ ਨਾ ਕਰੀਏ। ਹਰ ਗੱਲ ਦਾ ਜਿਹੜਾ ਫੈਸਲਾ ਵਾ ਜਾਂ ਹਰ ਗੱਲ ਦਾ ਜਿਹੜਾ ਉਹ ਹੱਲ ਆ, ਉਹ ਬਹਿ ਕੇ ਗੱਲਬਾਤ ਟੇਬਲਾਂ ਤੇ ਹੁੰਦਾ। ਸੈਂਟਰ ਮਿਨਿਸਟਰਾਂ ਤੱਕ ਸਾਰੇ ਬੈਠੇ ਆ ਜੀ। ਇਹਨਾਂ ਦਾ ਇੱਕੋ ਤਹੱਈਆ ਜੀ, ਆਪਾਂ ਇਸ ਚੀਜ਼ ਨੂੰ ਲੈ ਕੇ ਜਿਹੜਾ ਵਾ ਆਪਾਂ ਮਤਲਬ ਪ੍ਰੋਟੈਸਟ ਕਰਨਾ ਵਾ। ਮਤਲਬ ਜਿਵੇਂ ਬੀਜੇਪੀ ਦਾ ਗ੍ਰਾਫ ਪੂਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਚੁੱਕਾ ਵਾ, ਲੋਕਤੰਤਰ ਦੇ ਵਿੱਚ ਬਿਲਕੁਲ ਮਜ਼ਬੂਤ ਤਰੀਕੇ ਨਾਲ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਚੱਲ ਰਹੀ ਆ। ਮੈਨੂੰ ਲੱਗਦਾ ਵਾ ਵੀ ਇਹਨਾਂ ਸਾਡੇ ਕਿਸਾਨ ਸਾਥੀਆਂ ਨੂੰ ਹਰ ਗੱਲ ਦਾ ਜਵਾਬ ਜਿਹੜਾ ਟੇਬਲ ਤੇ ਬਹਿ ਕੇ ਜਿਹੜਾ ਉਹ ਮਿਲ ਜਾਣਾ ਚਾਹੀਦਾ ਵਾ। ਇਸ ਤਰ੍ਹਾਂ ਪਿੰਡ-ਪਿੰਡ ਜਾ ਕੇ ਪ੍ਰੋਟੈਸਟ ਕਰਕੇ ਲੋਕਾਂ ਦੀ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਖਤਮ ਨਾ ਕਰਨ ਜਾਂ ਉਹਨਾਂ ਨੂੰ ਖਰਾਬ ਨਾ ਕਰਨ। ਇਹ ਵੀ ਸਾਡੇ ਭਰਾ ਵਾ, ਹਰ ਚੀਜ਼ ਦਾ ਹੱਲ ਹੋ ਜਾਂਦਾ। ਇੱਥੇ ਦੁਨੀਆ ਦੇ ਵਿੱਚ ਦੇਸ਼ਾਂ ਦੀ ਆਪਸ ਦੇ ਵਿੱਚ ਲੱਗੀਆਂ ਲੜਾਈਆਂ ਦਾ, ਯੁੱਧਾਂ ਦਾ ਹੱਲ ਹੋ ਸਕਦਾ, ਇਤਿਹਾਸ ਗਵਾਹ ਵਾ। ਇਹ ਤੇ ਬਹੁਤ ਛੋਟੇ ਮਸਲੇ ਨੇ। ਕਿਸਾਨੀ ਜਿਹੜੀ ਆ ਉਹ ਸਾਨੂੰ ਪਤਾ ਵਾ, ਕਿਸਾਨੀ ਜਿਹੜੀ ਆ ਸਾਡੇ ਦੇਸ਼ ਨੂੰ ਖਵਾ ਰਹੀ ਆ, ਬਾਹਰਲੇ ਦੇਸ਼ਾਂ ਨੂੰ, ਲੋਕਾਂ ਨੂੰ, ਇਨਸਾਨੀਅਤ ਨੂੰ ਖਵਾ ਰਹੀ, ਪਰ ਇਹਦਾ ਇਹ ਮਤਲਬ ਨਹੀਂ ਆ ਵੀ ਆਪਾਂ ਜਿੱਥੇ ਮਰਜ਼ੀ ਜਾ ਕੇ ਕਾਨੂੰਨ ਨੂੰ ਛਿੱਕੇ ਟੰਗ ਕੇ ਜਿੱਥੇ ਮਰਜ਼ੀ ਜਾ ਕੇ ਬੈਠ ਜਾਈਏ। ਮੇਰੀ ਇਹਨਾਂ ਦੇ ਸਾਰਿਆਂ ਦੇ ਚਰਨਾਂ 'ਚ ਅਪੀਲ ਆ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਭਲੇ ਬਾਰੇ ਸੋਚੀਏ।
ਭਾਜੀ, ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਅੱਜ ਬੀਜੇਪੀ ਦਾ ਪ੍ਰੋਗਰਾਮ ਹੀ ਮਾਨਕ ਹੈ?
ਆ ਬੀਜੇਪੀ ਦਾ ਪ੍ਰੋਗਰਾਮ ਹੀ ਆਪਣੇ ਰਾਜ ਦਾ ਬਹੁਤ ਹੀ ਸ਼ਾਂਤੀਪੂਰਵਕ ਰਿਹਾ। ਸਾਈਡ ਤੇ ਜੋ ਬੀਜੇਪੀ ਦੇ ਵਰਕਰ ਸੀ, ਉਹ ਸਾਈਡ ਤੇ ਹੋ ਗਏ, ਉਹਨਾਂ ਨੂੰ ਲਾਇਆ। ਬਾਕੀ ਸਾਰਾ ਪੀਸਫੁਲ ਰਿਹਾ। ਪੀਸਫੁਲ ਹੋ ਕੇ ਰੈਲੀ ਕਰਕੇ ਆਪਣੇ ਆਪਣੇ ਚਲੇ ਗਏ।
ਚਲੇ ਗਏ। ਇਧਰ।